ਇੱਕ ਆਦਮੀ ਨੂੰ ਉਸਦੇ ਦੋਸਤਾਂ ਵੱਲੋਂ ਇੱਕ ਚੱਲਦੀ ਕਾਰ ਦੇ ਅੰਦਰ ਮਾਰਿਆ ਜਾਂਦਾ ਤੇ ਫਿਰ ਉਹ ਉਸ ਗੱਡੀ ਨੂੰ ਰੇਲਵੇ ਟਰੈਕ ਦੇ ਨਜ਼ਦੀਕ ਲੈ ਕੇ ਜਾਂਦੇ ਨੇ। ਉਸ ਨੂੰ ਟਰੈਕ ਉੱਪਰ ਰੱਖਦੇ ਨੇ, ਟ੍ਰੇਨ ਆਉਂਦੀ ਆ ਤੇ ਉਸ ਉੱਪਰੋਂ ਗੁਜ਼ਰ ਜਾਂਦੀ ਹੈ, ਪਰ ਉਹ ਫਿਰ ਤੋਂ ਉਸ ਦੇ ਟੁਕੜੇ ਇਕੱਠੇ ਕਰਦੇ ਨੇ ਤੇ ਫਿਰ ਤੋਂ ਟਰੈਕ ਦੇ ਉੱਤੇ ਰੱਖਦੇ ਨੇ। ਟ੍ਰੇਨ ਫਿਰ ਆਉਂਦੀ ਹੈ, ਉਸ ਦੇ ਟੁਕੜੇ ਕਰਕੇ ਫਿਰ ਤੋਂ ਗੁਜ਼ਰ ਜਾਂਦੀ ਹੈ। ਉਹਨਾਂ ਦਾ ਮਨ ਹਾਲੇ ਵੀ ਨਹੀਂ ਸੀ ਭਰਿਆ ਤਾਂ ਉਹਨਾਂ ਵੱਲੋਂ ਤੀਸਰੀ ਵਾਰ ਫਿਰ ਤੋਂ ਉਸ ਦੇ ਟੁਕੜੇ ਇਕੱਠੇ ਕੀਤੇ ਜਾਂਦੇ ਨੇ ਤੇ ਟ੍ਰੇਨ ਟਰੈਕ ਦੇ ਉੱਪਰ ਧਰ ਦਿੱਤੇ ਜਾਂਦੇ ਨੇ। ਅਜਿਹਾ ਖੌਫਨਾਕ ਕਤਲ, ਪਰ ਇਹ ਕੀਤਾ ਕਿਉਂ ਤੇ ਇਸ ਦੇ ਪਿੱਛੇ ਦੀ ਜੋ ਵਜ੍ਹਾ ਸੀ ਉਹ ਵੀ ਬਹੁਤ ਜ਼ਿਆਦਾ ਖੌਫਨਾਕ ਸੀ। ਪ੍ਰਯਾਗਰਾਜ ਦੇ ਇੱਕ ਪੋਲੀਟੀਸ਼ੀਅਨ ਜੋ ਕਿ ਬੀਜੇਪੀ ਦੇ ਨਾਲ ਜੁੜੇ ਹੋਏ ਨੇ, ਇਸੇ ਪ੍ਰਯਾਗਰਾਜ ਦਾ ਇੱਕ ਹੋਰ ਆਦਮੀ ਡਾਕਟਰ ਉਦੈ ਯਾਦਵ। ਡਾਕਟਰ ਉਦੈ ਸਰਕਾਰੀ ਹਸਪੀਟਲ ਦੇ ਵਿੱਚ ਕੰਪਾਊਂਡਰ ਦੀ ਜੌਬ ਕਰਦਾ ਸੀ, ਪਰ ਲੋਕ ਉਸ ਨੂੰ ਪਿਆਰ ਦੇ ਨਾਲ ਡਾਕਟਰ ਕਹਿੰਦੇ ਸੀ। ਡਾਕਟਰ ਉਦੈ ਯਾਦਵ ਤੇ ਰਣਦੀਪ, ਇਹਨਾਂ ਦੀ ਦੋਸਤੀ ਕਾਫੀ ਪੁਰਾਣੀ ਸੀ, ਪਰ ਲਾਈਫ ਸਟਾਈਲ ਬਿਲਕੁਲ ਅਲੱਗ-ਅਲੱਗ ਸੀ। ਰਣਦੀਪ ਦੇ ਪਰਿਵਾਰ ਕੋਲ ਪੈਸਾ ਸੀ ਤੇ ਉਹ ਪੁਰਾਣਾ ਪੋਲੀਟੀਸ਼ੀਅਨ ਦਾ ਪਰਿਵਾਰ ਸੀ। ਪਿੰਡ ਦੇ ਵਿੱਚ ਵੀ ਉਹਨਾਂ ਦੇ ਸਰਪੰਚ ਤੇ ਮੈਂਬਰ ਵਗੈਰਾ ਬਣਦੇ ਰਹਿੰਦੇ ਸੀ, ਪਰ ਉਹਦੇ ਇੱਕ ਕੰਪਾਊਂਡਰ ਸੀ। ਬੇਸ਼ੱਕ ਦੋਨਾਂ ਦੇ ਵਿੱਚ ਫਾਈਨੈਂਸ਼ੀਅਲੀ ਕਾਫੀ ਜ਼ਿਆਦਾ ਡਿਫਰੈਂਸ ਸੀ, ਪਰ ਫਿਰ ਵੀ ਦੋਨੋਂ ਦੋਸਤ ਸੀ ਤੇ ਦੋਨੋਂ ਹੀ ਵਿਆਹੇ ਹੋਏ ਵੀ ਸੀ। ਉਹਦੇ ਦੀ ਪਤਨੀ ਕਾਫੀ ਮਾਡਰਨ ਸੀ ਤੇ ਸੋਸ਼ਲ ਮੀਡੀਆ ਤੇ ਵੀ ਕਾਫੀ ਐਕਟਿਵ ਸੀ, ਤੇ ਦੂਸਰੇ ਪਾਸੇ ਰਣਬੀਰ ਤੇ ਉਹਦੇ ਦਾ ਦੋਨਾਂ ਦਾ ਇੱਕ ਦੂਜੇ ਦੇ ਘਰ ਆਉਣਾ ਜਾਣਾ ਵੀ ਸੀ। ਤੇ ਇਸੇ ਦੇ ਚੱਲਦਿਆਂ ਹੌਲੀ-ਹੌਲੀ ਰਣਦੀਪ ਦੀ ਨਜ਼ਦੀਕੀਆਂ ਡਾਕਟਰ ਉਹਦੇ ਦੀ ਪਤਨੀ ਅੰਜਲੀ ਦੇ ਨਾਲ ਵੱਧਦੀਆਂ ਗਈਆਂ ਤੇ ਦੋਨਾਂ ਦੇ ਵਿੱਚ ਪਿਆਰ ਵੀ ਹੋ ਗਿਆ ਤੇ ਉਹ ਉਹਦੇ ਦੇ ਮਗਰੋਂ ਮਿਲਣ ਜੁਲਣ ਵੀ ਲੱਗ ਗਏ। ਕਾਫੀ ਸਮੇਂ ਤੱਕ ਇਹ ਸਭ ਚੱਲਦਾ ਰਿਹਾ, ਪਰ ਫਿਰ ਆਸ-ਪਾਸ ਇੱਧਰ ਉੱਧਰ ਤੋਂ ਉਹਦੇ ਦੇ ਕੰਨਾਂ ਤੱਕ ਵੀ ਇਹ ਗੱਲ ਪਹੁੰਚ ਗਈ ਕਿ ਉਸਦੇ ਦੋਸਤ ਰਣਦੀਪ ਤੇ ਉਸਦੀ ਪਤਨੀ 'ਚ ਚੱਕਰ ਆ, ਪਰ ਉਸ ਨੂੰ ਯਕੀਨ ਨਹੀਂ ਸੀ। ਤਾਂ ਉਸਨੇ ਰਣਦੀਪ ਨੂੰ ਕਿਹਾ ਕਿ ਮੈਂ ਤੇ ਅੰਜਲੀ ਨੈਨੀਤਾਲ ਘੁੰਮਣ ਦੇ ਲਈ ਜਾਣਾ ਚਾਹੁੰਦੇ ਆ ਤੇ ਤੇਰੀ ਭਾਬੀ ਨੇ ਆਖਿਆ ਕਿ ਤੂੰ ਵੀ ਨਾਲ ਚੱਲੀ ਪਤਨੀ ਨੂੰ ਲੈ ਕੇ। ਪਰ ਰਣਦੀਪ ਵੱਲੋਂ ਕਿਹਾ ਜਾਂਦਾ ਕਿ ਉਸਦੀ ਪਤਨੀ ਤਾਂ ਬਿਮਾਰ ਆ ਤੇ ਮੈਕੇ ਗਈ ਹੋਈ ਆ, ਪਰ ਮੈਂ ਜ਼ਰੂਰ ਚੱਲੂੰਗਾ। ਫਿਰ ਰਣਦੀਪ ਦੇ ਦੁਆਰਾ ਖੁਦ ਦੀ ਗੱਡੀ ਲੈ ਕੇ ਆਈ ਜਾਂਦੀ ਹੈ, ਉਹਦੇ ਤੇ ਉਸਦੀ ਪਤਨੀ ਅੰਜਲੀ ਉਸਦੇ ਨਾਲ ਹੀ ਘੁੰਮਣ ਦੇ ਲਈ ਨੈਨੀਤਾਲ ਜਾਂਦੇ ਨੇ। ਪਰ ਉਹਦੇ ਦਾ ਪਲਾਨ ਬਿਲਕੁਲ ਅਲੱਗ ਸੀ। ਉਹ ਦੇਖਣਾ ਚਾਹੁੰਦਾ ਸੀ ਕਿ ਕੀ ਉਹਨਾਂ 'ਚ ਦੋਨਾਂ 'ਚ ਕੁਝ ਹੈ ਵੀ ਜਾਂ ਨਹੀਂ। ਤਾਂ ਉਹ ਟ੍ਰਿਪ ਦੇ ਵਿੱਚੋਂ ਹੀ ਇਹ ਕਹਿ ਕੇ ਕਿ ਉਹ ਥੋੜੇ ਸਮੇਂ ਦੇ ਵਿੱਚ ਆਇਆ, ਇਹ ਕਹਿ ਕੇ ਉਹ ਚਲਾ ਜਾਇਆ ਕਰਦਾ ਸੀ ਤੇ ਹੌਲੀ-ਹੌਲੀ ਉਹਨਾਂ ਦੇ ਉੱਤੇ ਦੂਰ ਤੋਂ ਨਜ਼ਰ ਰੱਖਦਾ ਤੇ ਦੇਖਦਾ ਰਹਿੰਦਾ ਕਿ ਉਹ ਕੀ ਕਰਦੇ ਨੇ। ਇਸੇ ਸਮੇਂ ਦੌਰਾਨ ਕਈ ਅਜਿਹੇ ਮੌਕੇ ਆਏ ਜਦੋਂ ਉਸ ਨੂੰ ਯਕੀਨ ਹੋਇਆ ਕਿ ਉਸਦੇ ਦੋਸਤ ਤੇ ਉਸਦੀ ਪਤਨੀ ਦੇ ਵਿੱਚ ਸੰਬੰਧ ਨੇ, ਪਰ ਉਹ ਗੁੱਸਾ ਪੀ ਜਾਂਦਾ ਤੇ ਫਿਰ ਉਹ ਨੌਂ ਦਿਨ ਬਾਅਦ ਵਾਪਸ ਘਰ ਦੇ ਵਿੱਚ ਵਾਪਸ ਆਉਂਦੇ ਨੇ ਆਪਣੇ ਪਿੰਡ ਦੇ ਵਿੱਚ। ਪਰ ਉਸੇ ਦਿਨ ਤੋਂ ਬਾਅਦ ਉਸਦੇ ਵੱਲੋਂ ਆਪਦੀ ਪਤਨੀ ਦੇ ਉੱਤੇ ਤਸ਼ੱਦਦ ਕਰਨੇ ਸ਼ੁਰੂ ਕਰ ਦਿੱਤੇ ਜਾਂਦੇ ਨੇ। ਪਰ ਫਿਰ ਇੱਕ ਦਿਨ ਅਚਾਨਕ ਰਹੱਸਮਈ ਤਰੀਕੇ ਦੇ ਨਾਲ ਅਚਾਨਕ ਹੀ ਇੱਕ ਦਿਨ ਅੰਜਲੀ ਦੀ ਮੌਤ ਹੋ ਗਈ। ਕਿਸੇ ਨੂੰ ਨਹੀਂ ਪਤਾ ਸੀ ਕਿ ਉਸ ਨੂੰ ਅਸਲ ਦੇ ਵਿੱਚ ਹੋਇਆ ਕੀ, ਪਰ ਡਾਕਟਰ ਉਹਦੇ ਦੇ ਉੱਤੇ ਸਭ ਨੂੰ ਯਕੀਨ ਸੀ। ਇਸੇ ਵਜ੍ਹਾ ਦੇ ਕਾਰਨ ਕੋਈ ਪੁਲਿਸ ਨਹੀਂ ਆਈ ਤੇ ਕਿਸੇ ਪ੍ਰਕਾਰ ਦਾ ਉਸਦੇ ਮਾਇਕੇ ਵਾਲਿਆਂ ਵੱਲੋਂ ਵੀ ਸਟੈਪ ਨਹੀਂ ਚੁੱਕਿਆ ਗਿਆ ਤੇ ਅੰਜਲੀ ਦਾ ਜਿਹੜਾ ਅੰਤਿਮ ਸੰਸਕਾਰ ਆ ਉਹ ਪਿੰਡ ਦੇ ਵਿੱਚ ਹੀ ਕਰ ਦਿੱਤਾ ਜਾਂਦਾ। ਇਸ ਤੋਂ ਬਾਅਦ ਬਾਈ ਅਗਸਤ ਦੀ ਤਰੀਕ ਆਉਂਦੀ ਹੈ। ਇਸ ਤੋਂ ਪਹਿਲਾਂ ਹੀ ਉਸਨੇ ਆਪਦੇ ਤਿੰਨ ਚਾਰ ਹੋਰ ਦੋਸਤਾਂ ਨਾਲ ਵੀ ਗੱਲਬਾਤ ਕਰ ਰੱਖੀ ਸੀ। ਬਾਈ ਅਗਸਤ ਨੂੰ ਡਾਕਟਰ ਉਦੈ ਨੇ ਰਣਦੀਪ ਨੂੰ ਬੁਲਾਇਆ ਤੇ ਕਿਹਾ ਚੱਲੋ ਪਾਰਟੀ ਕਰਦੇ ਹਾਂ, ਤੇ ਫਿਰ ਇਹ ਇੱਕ ਕਾਰ 'ਚ ਬੈਠਦੇ ਨੇ ਕਾਰ ਨੂੰ ਹਾਈਵੇ ਤੇ ਲੈ ਕੇ ਆਉਂਦੇ ਨੇ ਤੇ ਉਸੇ ਅੰਦਰ ਹੀ ਖੂਬ ਸ਼ਰਾਬ ਪੀਂਦੇ ਨੇ। ਰਣਬੀਰ ਨੂੰ ਜ਼ਿਆਦਾ ਸ਼ਰਾਬ ਪਿਆਈ ਜਾਂਦੀ ਹੈ ਤਾਂ ਕਿ ਉਹ ਨਸ਼ੇ ਦੇ ਵਿੱਚ ਆ ਜੇ। ਜਦੋਂ ਪੂਰੀ ਤਰ੍ਹਾਂ ਦੇ ਨਾਲ ਨਸ਼ੇ ਦੇ ਵਿੱਚ ਆ ਗਿਆ, ਫਿਰ ਗੱਡੀ ਦੇ ਅੰਦਰ ਹੀ ਉਸਦਾ ਗਲਾ ਉਹਨਾਂ ਦੇ ਦੁਆਰਾ ਘੁੱਟ ਦਿੱਤਾ ਜਾਂਦਾ, ਉਸ ਨੂੰ ਮਾਰ ਦਿੱਤਾ ਜਾਂਦਾ। ਫਿਰ ਉਹ ਗੱਡੀ ਨੂੰ ਤੋਰਦੇ ਨੇ, ਹਾਈਵੇ ਦੇ ਉੱਪਰ ਲੈ ਕੇ ਜਾਂਦੇ ਨੇ ਤੇ ਵਿੱਚ ਬੈਠੇ ਹੀ ਹੋਰ ਸ਼ਰਾਬ ਵੀ ਪੀਂਦੇ ਰਹਿੰਦੇ ਨੇ। ਇਹਨਾਂ ਦੇ ਵਿੱਚ ਰਣਦੀਪ ਦੇ ਫੋਨ ਦੇ ਉੱਪਰ ਉਸਦੇ ਘਰ ਵਾਲਿਆਂ ਦਾ ਕਾਲ ਆਉਂਦਾ, ਪਰ ਜਿਵੇਂ ਹੀ ਕਾਲ ਕੱਟਦੀ ਹੈ, ਉਹਦੇ ਉਸਦਾ ਫੋਨ ਕੱਢਦਾ, ਫਿੰਗਰ ਲੌਕ ਦੇ ਨਾਲ ਉਸ ਨੂੰ ਖੋਲਦਾ ਤੇ ਫਿਰ ਚੈਟਸ ਵਗੈਰਾ ਪੜ੍ਹਦਾ ਤੇ ਨਾਲ ਹੀ ਗੈਲਰੀ ਦੇ ਵਿੱਚ ਤਸਵੀਰਾਂ ਵੀ ਦੇਖਦਾ। ਜਿਵੇਂ ਹੀ ਉਹ ਤਸਵੀਰਾਂ ਦੇਖਦਾ, ਉਸ ਦੇ ਵਿੱਚ ਉਸ ਦੀਆਂ ਤੇ ਉਸ ਦੀ ਪਤਨੀ ਦੀਆਂ ਕੁਝ ਦਿਲ ਨੂੰ ਝੰਜੋੜ ਦੇਣ ਵਾਲੀਆਂ ਤਸਵੀਰਾਂ ਸੀ, ਜੋ ਉਸ ਨੂੰ ਹੋਰ ਜ਼ਿਆਦਾ ਗੁੱਸਾ ਦਿਵਾਉਂਦੀਆਂ ਨੇ ਤੇ ਉਸ ਵੱਲੋਂ ਗੱਡੀ ਦੇ ਅੰਦਰ ਹੀ ਰਣਬੀਰ ਦੇ ਮੂੰਹ ਦੇ ਉੱਤੇ ਚਪੇੜਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ, ਉਸ ਦੀ ਲਾਸ਼ ਦੇ ਮੂੰਹ ਦੇ ਉੱਤੇ। ਤੇ ਫਿਰ ਉਹਦੇ ਕਹਿੰਦਾ ਕਿ ਰੇਲਵੇ ਟਰੈਕ ਦੇ ਕੋਲ ਗੱਡੀ ਲੈ ਕੇ ਚੱਲੋ। ਗੱਡੀ ਰੇਲਵੇ ਟਰੈਕ ਦੇ ਨਜ਼ਦੀਕ ਪਹੁੰਚਦੀ ਆ। ਇਹ ਉਸ ਤੇ ਗੁੱਸਾ ਉਤਾਰਨ ਦੇ ਲਈ ਲਾਸ਼ ਨੂੰ ਟਰੈਕ ਦੇ ਉੱਪਰ ਰੱਖਦਾ। ਗੱਡੀ ਆਉਂਦੀ ਹੈ, ਉੱਪਰੋਂ ਦੀ ਗੁਜ਼ਰਦੀ ਹੈ, ਪਰ ਉਹ ਹਾਲੇ ਵੀ ਖੁਸ਼ ਨਹੀਂ ਸੀ। ਤੇ ਫਿਰ ਉਸ ਤੋਂ ਬਾਅਦ ਟੁਕੜਿਆਂ ਨੂੰ ਇਕੱਠਾ ਕੀਤਾ ਜਾਂਦਾ, ਫਿਰ ਤੋਂ ਟਰੈਕ ਦੇ ਉੱਪਰ ਰੱਖਿਆ ਜਾਂਦਾ। ਪੂਰੇ ਤਿੰਨ ਵਾਰ ਉਹਨਾਂ ਦੇ ਦੁਆਰਾ ਇਹ ਚੀਜ਼ ਰਿਪੀਟ ਕੀਤੀ ਜਾਂਦੀ ਹੈ ਤੇ ਫਿਰ ਇਹ ਉੱਥੋਂ ਨਿਕਲ ਗਏ ਤੇ ਗੱਡੀ ਨੂੰ ਇੱਕ ਜੰਗਲ ਦੇ ਵਿੱਚ ਛੱਡਤਾ। ਦੂਸਰੇ ਪਾਸੇ ਪਰਿਵਾਰ ਵਾਲੇ ਰਣਬੀਰ ਨੂੰ ਭਾਲਦੇ ਨੇ, ਪਰ ਉਹ ਮਿਲਦਾ ਨਹੀਂ, ਤਾਂ ਉਸ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਵਾਈ ਜਾਂਦੀ ਹੈ ਤੇ ਸਿੱਧੇ ਤੌਰ ਤੇ ਉੱਤੇ ਉਹਦੇ ਦਾ ਨਾਮ ਵੀ ਲਿਖਵਾ ਦਿੱਤਾ ਜਾਂਦਾ ਕਿ ਉਸ ਦੀ ਗੁੰਮਸ਼ੁਦਗੀ ਦੇ ਪਿੱਛੇ ਉਹਦੇ ਦਾ ਹੱਥ ਆ, ਕਿਉਂਕਿ ਰਣਵੀਰ ਤੇ ਅੰਜਲੀ ਦੇ ਵਿਚਕਾਰ ਜੋ ਕੁਝ ਵੀ ਹੋ ਰਿਹਾ ਸੀ, ਯਾਨੀ ਕਿ ਉਹਦੇ ਦੀ ਪਤਨੀ ਦੇ ਵਿਚਕਾਰ, ਉਹ ਪੂਰੇ ਪਿੰਡ ਨੂੰ ਪਤਾ ਸੀ। ਤਾਂ ਪਤਾ ਸੀ ਕਿ ਅੰਜਲੀ ਤਾਂ ਮਰ ਚੁੱਕੀ ਹੈ, ਪਰ ਉਹਦੇ ਆਪਣਾ ਬਦਲਾ ਜ਼ਰੂਰ ਲਊਗਾ। ਫਿਰ ਪੁਲਿਸ ਨੂੰ ਰੇਲਵੇ ਟਰੈਕ ਦੇ ਉੱਪਰੋਂ ਰਣਵੀਰ ਦੀ ਬਾਡੀ ਦੇ ਕਈ ਟੁਕੜਿਆਂ ਦੇ ਵਿੱਚ ਮਿਲਦੀ ਹੈ ਤੇ ਘਰ ਵਾਲਿਆਂ ਵੱਲੋਂ ਉਸਦੇ ਕੱਪੜਿਆਂ ਤੇ ਅੰਡਰਵੀਅਰ ਤੋਂ ਉਸ ਨੂੰ ਪਛਾਣ ਵੀ ਲਿਆ ਜਾਂਦਾ। ਫਿਰ ਪੁਲਿਸ ਉਹਦੇ ਤੇ ਉਸਦੇ ਦੋਸਤ ਨੂੰ ਭਾਲਣਾ ਸ਼ੁਰੂ ਕਰਦੀ ਹੈ ਤੇ ਉਹਦੇ ਦਾ ਦੋਸਤ ਰਾਮ ਸਿੰਘ ਪੁਲਿਸ ਵੱਲੋਂ ਚੱਕ ਲਿਆ ਜਾਂਦਾ ਤੇ ਉਹ ਮੰਨ ਵੀ ਗਿਆ ਕਿ ਹਾਂ, ਅਸੀਂ ਉਸ ਨੂੰ ਮਾਰਿਆ, ਪਰ ਉਹਦੇ ਹਾਲੇ ਵੀ ਫਰਾਰ ਆ। ਹੁਣ ਪੁਲਿਸ ਨੂੰ ਇਹ ਵੀ ਸ਼ੱਕ ਆ ਕਿ ਉਹਦੇ ਯਾਦਵ ਨੇ ਇੱਕ ਨਹੀਂ ਬਲਕਿ ਦੋ ਕਤਲ ਕੀਤੇ ਨੇ। ਪਹਿਲਾ ਕਤਲ ਕੀਤਾ ਹੈ ਉਹ ਆਪਦੀ ਪਤਨੀ ਦਾ, ਜਾਣੀ ਕਿ ਅੰਜਲੀ ਦਾ। ਰਾਮ ਸਿੰਘ ਨੇ ਵੀ ਕਿਹਾ ਕਿ ਅੰਜਲੀ ਨੇ ਜ਼ਹਿਰ ਖਾ ਕੇ ਆਪਦੀ ਜਾਨ ਦਿੱਤੀ ਸੀ, ਕਿਉਂਕਿ ਉਹਦੀ ਕਾਫੀ ਜ਼ਿਆਦਾ ਬਦਨਾਮੀ ਪੂਰੇ ਸ਼ਹਿਰ ਦੇ ਵਿੱਚ ਹੋ ਗਈ ਸੀ। ਪਰ ਅਸਲ ਸੱਚਾਈ ਉਦੋਂ ਹੀ ਸਾਹਮਣੇ ਆਊਗੀ ਜਦੋਂ ਡਾਕਟਰ ਉਦੇ ਯਾਦਵ ਫੜਿਆ ਗਿਆ, ਪਰ ਉਹ ਹਾਲੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਆ। ਤੁਹਾਡਾ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।